ਖੇਡਾਂ ਵਤਨ ਪੰਜਾਬ ਦੀਆਂ ਦਾ ਸੀਜ਼ਨ 4 29 ਤਰੀਕ ਤੋਂ ਸ਼ੁਰੂ ਹੋਣ ਜਾ ਰਿਹਾ ਹੈ। ਇਸ ਨੂੰ ਲੈ ਕੇ ਸੰਗਰੂਰ ਤੋਂ ਚੱਲਿਆ ਮਿਸਾਲ ਮਾਰਚ ਅੱਜ ਬਠਿੰਡਾ ਪਹੁੰਚਿਆ, ਜਿੱਥੇ ਬਠਿੰਡਾ ਸ਼ਹਿਰੀ ਦੇ ਵਿਧਾਇਕ ਜਗਰੂਪ ਸਿੰਘ ਗਿੱਲ, ਐਸਐਸਪੀ ਅਮਨੀਤ ਕੌਂਡਲ, ਏਡੀਸੀ ਮੈਡਮ ਪੂਨਮ ਸਿੰਘ ਵੱਲੋਂ ਇਸ ਨੂੰ ਜੀ ਆਇਆਂ ਆਖਿਆ ਗਿਆ। ਬਠਿੰਡਾ ਦੇ ਸ਼ਹੀਦ ਭਗਤ ਸਿੰਘ ਖੇਡ ਸਟੇਡੀਅਮ ਵਿੱਚ ਇਸ ਸੰਬੰਧੀ ਇੱਕ ਸਾਦਾ ਪ੍ਰੋਗਰਾਮ ਕਰਵਾਇਆ ਗਿਆ। ਇਹ ਮਿਸਾਲ ਮਾਰਚ ਬਠਿੰਡਾ ਤੋਂ ਸ੍ਰੀ ਮੁਕਤਸਰ ਸਾਹਿਬ ਲਈ ਰਵਾਨਾ ਹੋਵੇਗਾ। ਵਿਧਾਇਕ ਜਗਰੂਪ ਸਿੰਘ ਗਿੱਲ ਨੇ ਦੱਸਿਆ ਕਿ ਖੇਡਾਂ ਵਤਨ ਪੰਜਾਬ ਦੀਆਂ ਸੀਜ਼ਨ 4 29 ਤਰੀਕ ਤੋਂ ਸ਼ੁਰੂ ਹੋਣ ਜਾ ਰਹੀਆਂ ਹਨ, ਜਿਸ ਨੂੰ ਲੈ ਕੇ ਸੰਗਰੂਰ ਤੋਂ ਮਿਸਾਲ ਮਾਰਚ ਸ਼ੁਰੂ ਕੀਤਾ ਗਿਆ, ਜੋ ਅੱਜ ਬਠਿੰਡਾ ਵਿਖੇ ਪਹੁੰਚਿਆ ਅਤੇ ਸ਼ਹੀਦ ਭਗਤ ਸਿੰਘ ਖੇਡ ਸਟੇਡੀਅਮ ਵਿੱਚ ਇਸ ਸੰਬੰਧੀ ਪ੍ਰੋਗਰਾਮ ਕਰਵਾਇਆ ਗਿਆ। ਹੁਣ ਇਹ ਮਿਸਾਲ ਮਾਰਚ ਸ਼੍ਰੀ ਮੁਕਤਸਰ ਸਾਹਿਬ ਵੱਲ ਰਵਾਨਾ ਹੋਵੇਗਾ ਅਤੇ ਹੁਸ਼ਿਆਰਪੁਰ ਜਾ ਕੇ ਸਮਾਪਤ ਹੋਵੇਗਾ। ਉਹਨਾਂ ਕਿਹਾ ਕਿ ਨੌਜਵਾਨੀ ਨੂੰ ਖੇਡਾਂ ਵੱਲ ਪ੍ਰੇਰਿਤ ਕਰਨ ਦੇ ਲਈ ਖੇਡਾਂ ਵਤਨ ਪੰਜਾਬ ਦੀਆਂ ਬਹੁਤ ਸਹਾਈ ਹੋ ਰਹੀਆਂ ਹਨ। ਨਸ਼ਿਆਂ ਦਾ ਲੱਕ ਤੋੜਨ ਦੇ ਲਈ ਇਹ ਖੇਡਾਂ ਕਰਵਾਉਣਾ ਜ਼ਰੂਰੀ ਹੈ। ਇਸ ਨਾਲ ਨੌਜਵਾਨੀ ਨਸ਼ਿਆਂ ਤੋਂ ਦੂਰ ਰਹਿ ਸਕਦੀ ਹੈ। ਆਓ ਸੁਣਾਉਂਦੇ ਹਾਂ ਕੀ ਕਹਿੰਦੇ ਹਨ ਵਿਧਾਇਕ ਜਗਰੂਪ ਸਿੰਘ ਗਿੱਲ।
ਪੰਜਾਬ ਸਰਕਾਰ ਦਾ ਜਿਹੜਾ ਫੋਕਸ ਹੈ ਨੌਜਵਾਨੀ ਨੂੰ ਖੇਡਾਂ ਵੱਲ ਪ੍ਰੇਰਿਤ ਕਰਨ ਦਾ, ਨਾਲ ਨਾਲ ਜਿਹੜਾ ਯੁੱਧ ਨਸ਼ਿਆਂ ਦੇ ਵਿਰੁੱਧ ਚੱਲ ਰਿਹਾ ਹੈ, ਉਸ ਨੂੰ ਵੀ, ਉਹਦਾ ਲੱਕ ਤੋੜਨ ਵਾਸਤੇ ਵੀ ਨੌਜਵਾਨੀ ਨੂੰ ਖੇਡਾਂ ਵੱਲ ਲਿਆਉਣਾ ਬਹੁਤ ਜ਼ਰੂਰੀ ਹੈ। ਸਾਡੀ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਪਿਛਲੇ ਜਦੋਂ ਤੋਂ ਹੋਂਦ 'ਚ ਆਈ ਹੈ, ਉਹਨਾਂ ਨੇ ਖੇਡਾਂ ਨੂੰ ਬਹੁਤ ਉਤਸ਼ਾਹਿਤ ਕੀਤਾ ਹੈ ਔਰ ਅੱਜ ਵੀ ਜਿਹੜੀ ਖੇਡਾਂ ਵਤਨ ਪੰਜਾਬ ਦੀਆਂ ਜਿਹੜਾ ਸੀਜ਼ਨ 4 ਹੈ, ਇਹਦੀ ਟਾਰਚ ਸੈਰਾਮਨੀ ਜਿਹੜੀ ਸੰਗਰੂਰ ਤੋਂ ਚੱਲੀ ਹੈ, ਅੱਜ ਬਠਿੰਡੇ ਅਸੀਂ ਇਹਨੂੰ ਰਿਸੀਵ ਕੀਤਾ ਹੈ ਔਰ ਖੇਡ ਸਟੇਡੀਅਮ ਚੋਂ, ਸ਼ਹੀਦ ਭਗਤ ਸਿੰਘ ਖੇਡ ਸਟੇਡੀਅਮ ਚੋਂ ਮੇਰੇ ਨਾਲ ਐਸਐਸਪੀ ਮੈਡਮ ਅਵਨੀਤ ਕੌਂਡਲ ਨੇ, ਏਡੀਸੀ ਸਾਹਿਬਾ ਮੈਡਮ ਪੂਨਮ ਸਿੰਘ ਨੇ ਅਸੀਂ ਹੁਣ ਇੱਥੋਂ ਇਹਨਾਂ ਨੂੰ ਮੁਕਤਸਰ ਇਹਨਾਂ ਨੇ ਜਾਣਾ, ਜਿਹੜੀ 2 ਵਜੇ ਪਹੁੰਚੇਗੀ ਔਰ ਇਹ ਸਾਰੀ ਸੈਰਾਮਨੀ ਜਿਹੜੀ ਟਾਰਚ ਸੈਰਾਮਨੀ ਹੈ, ਹੁਸ਼ਿਆਰਪੁਰ ਜਾ ਕੇ ਖਤਮ ਹੋਣੀ ਹੈ। 29 ਤਰੀਕ ਤੋਂ ਖੇਡਾਂ ਜਿਹੜੀਆਂ ਸਟਾਰਟ ਹੋਣਗੀਆਂ ਔਰ ਸਾਰੇ ਪੰਜਾਬ ਦੇ ਜਿਹੜੇ ਪਾਰਟੀਸਪੈਂਟਸ ਹੈ, ਉਹ ਪੂਰੀ ਤਿਆਰੀ 'ਚ ਲੱਗੇ ਹੋਏ ਹੈ। ਸਾਡੀ ਸਰਕਾਰ ਨੇ ਪਿਛਲੇ ਸਾਲਾਂ ਦੇ ਵਿੱਚ ਜਿਹੜੇ ਵੀ ਖਿਡਾਰੀ ਮੈਡਲ ਲੈ ਕੇ ਆਏ, ਉਹਨਾਂ ਨੂੰ ਬਹੁਤ ਜ਼ਿਆਦਾ ਸਨਮਾਨਿਤ ਕੀਤਾ। ਔਰ ਮੁੱਖ ਮੰਤਰੀ ਸਾਹਿਬ ਜਦੋਂ ਇੱਥੇ ਆਏ ਸੀਗੇ, ਜਦੋਂ ਸਟੇਟ ਦੀ ਲਾਸਟ ਸੈਰਾਮਨੀ ਸ਼ਹੀਦ ਭਗਤ ਸਿੰਘ ਸਟੇਡੀਅਮ 'ਚ ਕੀਤੀ, ਇੱਥੇ 4 ਕਰੋੜ ਰੁਪਇਆ ਉਹਨਾਂ ਨੇ ਉਹਨਾਂ ਖਿਡਾਰੀਆਂ ਨੂੰ ਦਿੱਤਾ ਸੀ ਜਿਨ੍ਹਾਂ ਨੇ ਅੱਗੇ ਤਿਆਰੀ ਲਈ ਜਾਣਾ ਸੀ। ਉਹਦਾ ਹੀ ਸਿੱਟਾ ਹੈ ਕਿ ਸਾਡੇ ਬਹੁਤ ਖਿਡਾਰੀ ਨੈਸ਼ਨਲ, ਇੰਟਰਨੈਸ਼ਨਲ ਮੈਡਲ ਲੈ ਕੇ ਆਏ ਨੇ। ਮੈਂ ਜਿਹੜੇ ਖਿਡਾਰੀ ਇਸ ਭਾਗ ਲੈ ਰਹੇ ਆ, ਉਹਨਾਂ ਨੂੰ ਵੀ ਵਧਾਈ ਦਿੰਦਾ ਔਰ ਖੇਡ ਜਿਹੜਾ ਸਪੋਰਟਸ ਅਫਸਰ ਹੈ ਪਰਮਿੰਦਰ ਸਿੰਘ, ਜਿਹੜਾ ਮਿਹਨਤ ਨਾਲ ਕੰਮ ਕਰ ਰਿਹਾ, ਇਹਨਾਂ ਦੀ ਸਾਰੀ ਟੀਮ, ਇਹਨਾਂ ਨੂੰ ਵੀ ਇਸ ਗੱਲ ਦੀ ਵਧਾਈ ਦਿੰਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਬਠਿੰਡਾ ਖੇਡਾਂ ਦੇ ਵਿੱਚ ਨੰਬਰ 1 ਹੋਵੇ। ਅਸੀਂ ਆਪਣੇ ਬੱਚਿਆਂ ਨੂੰ ਨਸ਼ਿਆਂ ਵੱਲੋਂ ਮੋੜ ਕੇ ਖੇਡਾਂ ਵੱਲ ਲਾਈਏ, ਜਿਹਦੇ ਨਾਲ ਸਰੀਰ ਔਰ ਦਿਮਾਗ ਵੀ ਤੰਦਰੁਸਤ ਰਹਿੰਦਾ ਹੈ ਔਰ ਬੱਚਾ ਜਿਹੜੀਆਂ ਗਲਤ ਐਕਟੀਵਿਟੀਜ਼ ਹੈ ਜਾਂ ਉਹਨਾਂ ਲੋਕਾਂ ਦੇ ਸੰਪਰਕ 'ਚ ਨਹੀਂ ਆਉਂਦਾ ਜਿਹੜੇ ਅੱਜ ਸਮਾਜ ਨੂੰ ਬਹੁਤ ਬੁਰੀ ਤਰ੍ਹਾਂ ਘੁਣ ਵਾਂਗ ਚਿੰਬੜੇ ਹੋਏ ਹੈ। ਮੈਂ ਆਸ ਕਰਦਾ ਸਰਕਾਰ ਨਸ਼ੇ ਨੂੰ ਖਤਮ ਕਰਨ ਵਾਸਤੇ, ਖੇਡਾਂ ਨੂੰ ਪ੍ਰਫੁੱਲਤ ਕਰਨ ਦੇ ਲਈ, ਨੌਜਵਾਨੀ ਨੂੰ ਇਸ ਪਾਸੇ ਅੱਗੇ ਵਧਾਉਣ ਲਈ ਜ਼ਰੂਰ ਕਾਮਯਾਬ ਹੋਵੇਗੀ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ ਅੱਜ ਤੁਹਾਡੇ ਵੱਲੋਂ ਖੇਡਾਂ ਵਤਨ ਪੰਜਾਬ ਦੀਆਂ?
ਅੱਜ ਅਸੀਂ ਰਜਿੰਦਰਾ ਕਾਲਜ ਤੋਂ ਲੈ ਕੇ ਸ਼ਹੀਦ ਭਗਤ ਸਿੰਘ ਸਟੇਡੀਅਮ ਤੱਕ ਜੋ ਮਿਸਾਲ ਜਗਾਈ ਤੇ ਸਰਕਾਰ ਨੇ ਬਹੁਤ ਵਧੀਆ ਉਪਰਾਲਾ ਕੀਤਾ ਸਾਨੂੰ ਖੇਡਣ ਦਾ। ਅਸੀਂ ਲੜਕੀਆਂ ਅੱਗੇ ਵਧਣਾ ਚਾਹੁੰਦੇ ਹਾਂ ਤੇ ਨਸ਼ਿਆਂ ਤੋਂ ਦੂਰ ਰਹਿਣਾ ਚਾਹੁੰਦੀਆਂ ਹਾਂ।
ਖੇਡਾਂ ਵਤਨ ਪੰਜਾਬ ਦੀਆਂ ਖੇਡ ਸਰਕਾਰ ਅਫਸਰ ਵੱਲੋਂ ਰਜਿੰਦਰਾ ਕਾਲਜ ਵਿੱਚ ਕਰਵਾਈਆਂ ਜਾਂਦੀਆਂ ਹਨ। ਰਜਿੰਦਰਾ ਕਾਲਜ ਵਿੱਚ ਸਟੇਡੀਅਮ ਵਿੱਚ ਕਰਵਾਈਆਂ ਜਾਂਦੀਆਂ ਹਨ ਤੇ ਅਸੀਂ ਇੱਥੇ ਮਿਸ਼ਾਲ ਲੈ ਕੇ ਆਏ ਸੀਗੇ ਤੇ ਇੱਥੇ ਆ ਕੇ ਸਾਨੂੰ ਬਹੁਤ ਵਧੀਆ ਲੱਗਿਆ। ਅਸੀਂ ਸਾਰੀਆਂ ਕੁੜੀਆਂ ਹਾਕੀ ਖੇਡਦੇ ਆ ਰਜਿੰਦਰਾ ਕਾਲਜ ਦੇ ਵਿੱਚ। ਇੱਥੋਂ ਦਾ ਮਾਹੌਲ ਬਹੁਤ ਵਧੀਆ ਸੀਗਾ। Thank you.
ਹਾਂਜੀ, ਕੀ ਕਹਿਣਾ ਚਾਹੁੰਦੇ ਹੋ?
ਮੇਰਾ ਨਾਮ ਪ੍ਰਭਜੋਤ ਕੌਰ ਹੈ, ਮੈਂ ਹਾਕੀ ਖੇਡਦੀ ਹਾਂ। ਮੈਨੂੰ ਬਹੁਤ ਵਧੀਆ ਲੱਗ ਰਿਹਾ ਹੈ ਕਿ ਅੱਜ ਖੇਡਾਂ ਵਤਨ ਦੇ ਉਪਰਾਲੇ 'ਚ ਮੈਂ ਭਾਗ ਲੈ ਰਹੀ ਹਾਂ ਤੇ ਬਠਿੰਡੇ ਜਿਨ੍ਹਾਂ ਨੇ ਇਹ ਮਿਸਾਲ ਦਾ ਉਹ ਕਰਵਾਇਆ, ਉਹਨਾਂ ਲਈ ਵੀ ਬਹੁਤ ਬਹੁਤ ਧੰਨਵਾਦ ਅਤੇ ਮੈਨੂੰ ਬਹੁਤ ਵਧੀਆ ਲੱਗ ਰਿਹਾ ਹੈ ਕਿ ਮੈਂ ਹਾਕੀ ਖੇਡਦੀ ਹਾਂ।